ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਆਪਾਂ ਗੱਲ ਕਰਾਂਗੇ ਸੈਲਰੀ ਬਾਰੇ, ਰੋਮਾਨੀਆ ਦੀ ਜਿਹੜੀ ਸੈਲਰੀ ਆ ਉਹਦੇ ਬਾਰੇ ਤੁਹਾਨੂੰ ਸਾਰਾ ਦੱਸਾਂਗੇ। ਜਿੱਦਾਂ ਕਿ ਹੁਣ ਜਿਹੜੀ ਸੈਲਰੀ ਇਸ ਟਾਈਮ ਜਿਹੜੀ ਮਿਲਦੀ ਪਈ ਆ, ਉਹ ਰੋਮਾਨੀਆ ਦੀ ਕਰੰਸੀ ਦੇ ਵਿੱਚ ਚਾਰ ਹਜ਼ਾਰ ਤੇ ਪੰਜਾਹ ਮਿਲਦੇ ਆ, ਜਿਹੜੇ ਇੱਥੋਂ ਦੇ ਲੀ ਜਾਂ ਜਿਹਨੂੰ ਰੋਨ ਕਹਿੰਦੇ ਆ, ਉਹ ਇੰਨੇ ਮਿਲਦੇ ਆ। ਹਾਂ, ਯੂਰੋ ਦੇ ਵਿੱਚ ਤੁਸੀਂ ਕਨਵਰਟ ਕਰ ਸਕਦੇ ਆ ਜਾਂ ਇੰਡੀਅਨ ਜਿਹੜੀ ਕਰੰਸੀ ਉਹ 'ਚ ਕਨਵਰਟ ਕਰ ਸਕਦੇ ਆ। ਅਤੇ ਇਹਦੇ 'ਚ ਹੁਣ ਨਾ ਜਿੱਦਾਂ ਮਤਲਬ ਹੁਣ ਜੇ ਮੈਂ ਹੁਣ ਆਹ ਵੀਡੀਓ ਅਪਲੋਡ ਕਰ ਦਿੱਤੀ ਹੈ ਜਾਂ ਦੱਸ ਦਿੱਤਾ, ਅਤੇ ਬਹੁਤ ਲੋਕਾਂ ਨੇ ਇਹ ਕਮੈਂਟ ਕਰਨਾ ਕਿ ਸਾਨੂੰ ਪੱਚੀ ਸੌ ਦਿੰਦੇ ਆ ਰੋਮਾਨੀਆ ਦਾ, ਕਿਸੇ ਨੇ ਕਹਿਣਾ ਸਾਨੂੰ ਬੱਤੀ ਸੌ, ਕਿਸੇ ਨੇ ਕਹਿਣਾ ਸਾਨੂੰ ਇੰਨੇ ਦਿੰਦੇ ਆ। ਇਹ ਜਿਹੜੀ ਹੈ ਨਾ ਇਹ ਪ੍ਰੋਬਲਮ ਇਹ ਹੁੰਦੀ ਆ, ਜਿੱਦਾਂ ਮੰਨ ਲਓ ਹੁਣ ਤੁਹਾਡੀ ਜਿਹੜੀ ਕੰਪਨੀ ਆ, ਇੱਕ ਤਾਂ ਉਹ ਟੈਕਸ ਹੋ ਸਕਦਾ ਤਿੰਨ ਚਾਰ ਕੱਟਦੀ ਹੋਵੇ। ਇੱਕ ਤਾਂ ਤੁਹਾਡਾ ਹੈਲਥ ਦਾ ਹੈਲਥ ਇੰਸ਼ੋਰੈਂਸ ਜਿਹੜਾ ਉਹ ਟੈਕਸ ਹੋ ਗਿਆ, ਫਿਰ ਹੋਰ ਤੁਹਾਡੇ ਇੱਕ ਦੋ ਟੈਕਸ ਹੋ ਗਏ, ਮਤਲਬ ਇੱਦਾਂ ਦੇ ਟੈਕਸ ਹੁੰਦੇ ਆ। ਕਈ ਕੰਪਨੀਆਂ ਸਿਰਫ ਦੋ ਟੈਕਸ ਕੱਟਦੀਆਂ ਵਾ, ਜ਼ਿਆਦਾ ਟੈਕਸ ਨਹੀਂ ਉਹ ਪੇ ਕਰਦੀਆਂ, ਸੋਰੀ। ਇੱਕ ਤਾਂ ਹੁੰਦਾ ਤੁਹਾਡਾ ਹੈਲਥ ਦਾ ਜਿਹੜਾ ਮੇਨ ਹੁੰਦੇ ਜਿਹੜੇ ਦੋ ਟੈਕਸ, ਅਤੇ ਦੂਜਾ ਹੁੰਦਾ ਜਿਹੜਾ ਵੀ ਤੁਹਾਡਾ ਇੱਥੇ ਰਹਿਣ ਦਾ ਪਰਮਿਟ ਰੀਨਿਊ ਹੋਈ ਜਾਵੇ, ਇਹ ਦੋ ਟੈਕਸ ਪੇ ਕਰਦੇ ਆ, ਉਹਦੇ ਕੋਈ ਜ਼ਿਆਦਾ ਪੈਸੇ ਨਹੀਂ ਹੁੰਦੇ ਹੈਗੇ। ਜਿੱਦਾਂ ਸੇਮ ਹੀ ਗਲੋ ਵਾਲੇ ਕਰਦੇ ਆ, ਉਹ ਵੀ ਦੋ ਕੀ ਟੈਕਸ ਪੇ ਕਰਦੇ, ਜ਼ਿਆਦਾ ਨਹੀਂ ਕਰਦੇ ਹੈਗੇ, ਅਤੇ ਉਸ ਚੀਜ਼ ਦੇ ਵਿੱਚ ਪੈਸੇ ਜਿਹੜੇ ਆ ਵੱਧ ਬਣ ਜਾਂਦੇ। ਹੁਣ ਕਈ ਕੰਪਨੀਆਂ ਬਹੁਤ ਜ਼ਿਆਦਾ ਟੈਕਸ ਕੱਟੀ ਜਾਂਦੀਆਂ ਵਾ, ਇਹ ਗੱਲ ਹੋ ਜਾਂਦੀ ਆ। ਅਤੇ ਨੰਬਰ ਦੋ, ਇਨਕਲੂਡ ਟੈਕਸ ਅਤੇ ਵਿਦਆਊਟ ਟੈਕਸ, ਇਹ ਵੀ ਸਿਸਟਮ ਜਿਹੜਾ ਵਾ ਹੋ ਜਾਂਦਾ ਵਾ। ਜਿੱਦਾਂ ਮੰਨ ਲਓ ਹੁਣ ਜੇ ਤੁਸੀਂ ਚਾਰ ਹਜ਼ਾਰ ਪੰਜਾਹ ਇੰਡੀਆ ਤੋਂ ਕਰਕੇ ਆਏ ਆ, ਤੁਸੀਂ ਇਹ ਗੱਲ ਨਹੀਂ ਆਪਣੇ ਏਜੰਟ ਨਾਲ ਕਰਦੇ ਕਿ ਇਹ ਵਿਦ ਟੈਕਸ ਆ ਕਿ ਵਿਦਆਊਟ, ਮਤਲਬ ਕਿ ਚਾਰ ਹਜ਼ਾਰ ਪੰਜਾਹ ਤੋਂ ਸਾਡਾ ਟੈਕਸ ਕੱਟਿਆ ਜਾਊਗਾ ਜਾਂ ਕਿ ਇਹ ਤੋਂ ਬਾਹਰ, ਮਤਲਬ ਜੇ ਚਾਰ ਹਜ਼ਾਰ ਪੰਜਾਹ ਤੁਹਾਡੇ ਅਕਾਊਂਟ 'ਚ ਪੈਂਦੇ ਆ ਅਤੇ ਬਾਕੀ ਉਹ ਟੈਕਸ ਦੇਊਗਾ ਜਿਹੜਾ ਪੰਜ ਚਾਰ ਸੌ ਦਾ ਟੈਕਸ ਦੇਣਾ। ਜਿੱਦਾਂ ਹੁਣ ਜਿਹੜੇ ਕੰਸਟਰਕਸ਼ਨ ਲਾਈਨ ਦੇ ਵਿੱਚ ਹੈਗੇ ਆ ਨਾ ਬੰਦੇ ਕੰਮ ਕਰਦੇ, ਜਿਹੜੇ ਕੰਸਟਰਕਸ਼ਨ ਲਾਈਨ ਦੇ ਵਿੱਚ ਜਿਹੜੇ ਜਿਹੜਾ ਜਿਹਨਾਂ ਦਾ ਕੋਈ ਟਰੇਡ ਆ, ਜਿਵੇਂ ਵੈਲਡਰ ਹੋ ਗਏ, ਕਾਰਪੈਂਟਰ ਹੋ ਗਏ, ਸਟੀਲ ਵਾਲੇ ਹੋ ਗਏ, ਇਹ ਜਿਹੜੇ ਹੈ ਇਹਨਾਂ ਦਾ ਟਰੇਡ ਆ ਕੋਈ, ਇਹਨਾਂ ਦੀ ਜਿਹੜੀ ਹੁਣ ਜੇ ਜਿੱਦਾਂ ਹੁਣ ਮੈਨੂੰ ਮੁੰਡੇ ਜਾਣਦੇ ਆ ਜਾਂ ਮੈਂ ਵੀ ਪਹਿਲਾਂ ਕੰਮ ਕਰਦਾ ਸੀ, ਅਤੇ ਸਾਡਾ ਬੇਸਿਕ ਜਿਹੜਾ ਜਿਹੜਾ ਕੰਟਰੈਕਟ ਸੀ ਉਹ ਸਾਡੇ ਅਕਾਊਂਟ 'ਚ ਆਉਂਦਾ ਹੁੰਦਾ ਸੀ, ਜਾਂ ਜਿਹੜੇ ਹੁਣ ਪਾਉਂਦੇ ਉਹ ਚਾਰ ਹਜ਼ਾਰ ਕੁਛ ਆਉਂਦਾ ਵਾ, ਕਈਆਂ ਦਾ ਇਕਤਾਲੀ ਸੌ ਵੀ ਆਉਂਦਾ ਵਾ। ਉਹ ਤੋਂ ਇਲਾਵਾ ਫਿਰ ਜਿਹੜਾ ਓਵਰ ਟਾਈਮ ਦੇ ਪੈਸੇ ਆ ਉਹ ਮਿਲਦੇ ਆ, ਕਿਉਂਕਿ ਵਿੱਚ ਓਵਰ ਟਾਈਮ ਵੀ ਲੱਗਦਾ ਵਾ, ਇੱਦਾਂ ਉਹ ਹੁੰਦਾ। ਹੁਣ ਜਿਹੜੇ ਕਲੀਨਿੰਗ ਦੇ ਕੰਮ ਦੇ ਵਿੱਚ ਆਉਂਦੇ ਆ, ਵੇਅਰ ਹਾਊਸਾਂ ਦੇ ਕੰਮ 'ਚ ਆਉਂਦੇ, ਜਿਹੜੇ ਇਹੋ ਜਿਹੇ ਆਉਂਦੇ ਆ ਨਾ, ਇਹਨਾਂ ਦੇ ਜਿਹੜੇ ਮਾਲਕ ਹੁੰਦੇ ਜਿਹੜੇ ਜਾਂ ਸੁਪਰ ਮਾਰਕੀਟਾਂ ਵਾਲੇ ਹੁੰਦੇ ਆ, ਇਹ ਛੋਟਾ ਕੰਟਰੈਕਟ ਰੱਖਦੇ ਆ, ਜਿਹੜਾ ਕਿ ਦੋ ਹਜ਼ਾਰ ਦਾ, ਅਠਾਰਾਂ ਸੌ ਲੇਹ ਦਾ, ਬਾਈ ਸੌ, ਤੇਈ ਸੌ, ਪੱਚੀ ਸੌ ਲੇਹ ਦਾ, ਵੀ ਉਹਨੇ ਤੁਹਾਡੇ ਅਕਾਊਂਟ 'ਚ ਪਾਉਣੇ ਆ, ਬਾਕੀ ਤੁਹਾਨੂੰ ਕੈਸ਼ ਮਿਲਣੇ ਆ।
ਉਹ ਸਿਸਟਮ ਇਹ ਹੁੰਦਾ ਕਿ ਮਾਲਕ ਜਿਹੜਾ ਵਾ ਟੈਕਸ ਸੇਵ ਕਰਦਾ, ਟੈਕਸ ਬਚਾਉਂਦਾ ਵੀ ਐਕਸਟਰਾ ਪੈਸੇ ਨਾ ਪੇ ਕੀਤੇ ਜਾਣ। ਜਿੰਨਾ ਵੱਡੇ ਕੰਟਰੈਕਟ ਹੋਣਗੇ, ਜਿੰਨਾ ਵੱਡਾ, ਉਨੇ ਹੀ ਤੁਹਾਡੇ ਉਹ ਮਾਲਕ ਨੂੰ ਜ਼ਿਆਦਾ ਪੈਸੇ ਪੇ ਕਰਨੇ ਪੈਣਗੇ। ਸੋ ਇਹ ਸਿਸਟਮ ਹੁੰਦਾ। ਸੋ ਇਹ ਤੋਂ ਇਲਾਵਾ ਜਿਹੜੀ ਸੈਲਰੀ ਆ, ਉਹ ਹੁਣ ਇੱਕ ਮੈਂ ਨਿਊਜ਼ ਸ਼ੇਅਰ ਕੀਤੀ ਸੀਗੀ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਿਹੜੀ ਆ ਸੈਲਰੀ ਵਧੂਗੀ, ਜਿਹੜੀ ਕਿ ਸੈਲਰੀ ਤਿੰਨ ਸੌ ਤੋਂ ਲੈ ਕੇ ਸੱਤ ਸੌ ਦੇ ਵਿੱਚ ਵਧੂਗੀ। ਤਿੰਨ ਸੌ ਤੋਂ ਲੈ ਕੇ ਸੱਤ ਸੌ ਜਿਹੜਾ ਰੋਨ ਆ ਇੱਧਰਲਾ ਲੇ ਆ, ਉਹਦੇ ਵਿੱਚ ਜਿਹੜੀ ਵਧੂਗੀ। ਹੁਣ ਕਿੰਨੀ ਇਨਕਰੀਜ਼ ਕਰਦੇ ਆ, ਫਿਲਹਾਲ ਇਹਦਾ ਕੁਛ ਨਹੀਂ ਪਤਾ, ਕਿਉਂਕਿ ਇਹ ਸਰਕਾਰ ਨੂੰ ਕਰਨਾ ਪੈਣਾ, ਕਿਉਂਕਿ ਇਹ ਪਿਛਲੇ ਅਗਸਤ ਦੇ ਵਿੱਚ ਇਹਨਾਂ ਨੇ ਜਿਹੜਾ ਟੈਕਸ ਉਹ ਦੋ ਪਰਸੈਂਟ ਵਧਾ ਦਿੱਤਾ ਹਰ ਇੱਕ ਚੀਜ਼ 'ਤੇ। ਜਿਹੜਾ ਟੈਕਸ ਸੀਗਾ ਖਾਣ ਪੀਣ ਵਾਲੀ ਕੋਈ ਵੀ ਚੀਜ਼, ਉਹ 'ਤੇ ਜਿਹੜਾ ਟੈਕਸ ਆ ਉਹ ਪਹਿਲੋਂ ਸੀਗਾ ਉੱਨੀ ਪਰਸੈਂਟ, ਹੁਣ ਇੱਕੀ ਪਰਸੈਂਟ ਕਰ ਦਿੱਤਾ। ਜਦ ਤੁਸੀਂ ਬਿੱਲ ਲੈਂਦੇ ਨਾ ਮਾਰਕੀਟ 'ਚ ਜਿਹੜੇ ਰੋਮਾਨੀਆ ਦੇ ਵਿੱਚ, ਤੇ ਲਾਸਟ ਤੁਸੀਂ ਦੇਖਿਓ T V A T V A ਮੂਹਰੇ ਲਿਖਿਆ ਹੋਣਾ ਇੱਕੀ ਪਰਸੈਂਟ, ਪਹਿਲਾਂ ਉੱਨੀ ਪਰਸੈਂਟ ਸੀਗਾ। ਸੋ ਉਹ ਚੀਜ਼ ਜਿਹੜੀ ਆ ਉਹ ਵੱਧ ਗਈ ਆ ਅਤੇ ਉਹਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਗਈ ਆ। ਫਿਰ ਅਨਾਫ ਦੇ ਵਿੱਚ ਤੁਸੀਂ ਟੈਕਸ ਪੈ ਪੇ ਕਰਦੇ ਆ, ਜੇ ਮਾਲਕ ਜਿੱਦਾਂ ਹੁਣ ਸਾਡਾ ਮਾਲਕ ਸਾਡਾ ਟੈਕਸ ਪੇ ਕਰਦਾ ਵਾ, ਉਹ 'ਚ ਵੀ ਵਾਧਾ ਹੋਇਆ। ਫਿਰ ਇਹ ਤੋਂ ਇਲਾਵਾ ਜੇ ਅਨਾਫ ਦੇ ਵਿੱਚ ਤੁਸੀਂ T R C card renew ਕਰਨ ਵਾਸਤੇ ਜਿਹੜੀਆਂ ਫੀਸਾਂ ਪੇ ਕਰਦੇ ਆ, ਉਹਨਾਂ 'ਚ ਵੀ ਵਾਧਾ ਹੋਇਆ। ਮਤਲਬ ਕਿ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਵੱਧ ਗਿਆ ਵਾ। ਇਹ ਤੋਂ ਇਲਾਵਾ ਇਹਨਾਂ ਨੇ ਨਵਾਂ ਟੈਕਸ ਲਾ ਤਾ, ਉਹ ਵੀ ਮੈਂ ਤੁਹਾਨੂੰ ਪਿਛਲੇ ਦਿਨਾਂ 'ਚ ਦੱਸਿਆ ਸੀਗਾ। ਜੇ ਤੁਸੀਂ ਆਪਣਾ ਕੋਈ ਮੈਂਬਰ ਲੈ ਕੇ ਆਉਂਦੇ ਇੱਥੇ, for example wife, mother, father, ਉਹਨੂੰ ਲੈ ਕੇ ਆਉਂਦੇ ਆ, ਉਹਦੇ ਹੈਲਥ ਇੰਸ਼ੋਰੈਂਸ ਵਾਸਤੇ ਜਿਹੜਾ ਤੁਹਾਨੂੰ ਚੌਵੀ ਸੌ ਲੇ ਜਿਹੜਾ ਵਾ ਦੇਣਾ ਪਊਗਾ, ਚੌਵੀ ਸੌ ਤੀਹ ਲੇ ਜਿਹੜਾ ਦੇਣਾ ਪਊਗਾ, ਉਹ ਇਹਨਾਂ ਨੇ ਕਰ ਦਿੱਤਾ ਵਾ। ਜੇ ਤੁਸੀਂ ਨਹੀਂ ਦਓਗੇ, ਉਹ ਮੋਸਟਲੀ ਜਿਹੜੇ ਤਾਂ ਇਮੀਗ੍ਰੈਂਟ ਆ, ਜਿਹੜੇ ਤਾਂ ਨੋਨ ਈ ਲੋਕ ਆ, ਜੇ ਉਹ ਨਹੀਂ ਦਿੰਦੇ ਤਾਂ ਉਹਨਾਂ ਦਾ ਟੀ ਆਰ ਸੀ ਕਾਰਡ ਹੀ ਨਹੀਂ ਬਣਨਾ, ਕਿਉਂਕਿ ਤੁਹਾਨੂੰ ਹੈਲਥ ਇੰਸ਼ੋਰੈਂਸ ਦਾ ਪੇਪਰ ਹੀ ਨਹੀਂ ਮਿਲਣਾ। ਪੇਪਰ ਨਹੀਂ ਮਿਲਣਾ ਤਾਂ ਤੁਹਾਡੀ ਫਾਈਲ ਜਿਹੜੀ ਆ ਇਮੀਗ੍ਰੇਸ਼ਨ ਨੇ ਐਕਸੈਪਟ ਨਹੀਂ ਕਰਨੀ ਹੈਗੀ। ਸੋ ਸਾਨੂੰ ਦੇਣਾ ਪੈਣਾ ਉਹ, ਠੀਕ ਆ, ਇਹ ਹੋ ਗਿਆ। ਅਤੇ ਜੇ ਅਸੀਂ ਨਹੀਂ ਦਿੰਦੇ, ਜੇ ਮੰਨ ਲਓ ਤੁਸੀਂ ਬਿਮਾਰ ਹੋ ਜਾਂਦੇ, ਕੁਛ ਵੀ ਆ, ਅਤੇ ਹੋਸਪਿਟਲ ਤੁਸੀਂ ਜਾਂਦੇ ਆ, ਤਾਂ ਸਾਰੇ ਪੈਸੇ ਜਿਹੜੇ ਆ ਤੁਹਾਨੂੰ ਆਪਣੀ ਜੇਬ 'ਚੋਂ ਪੇ ਕਰਨੇ ਪੈਣੇ, ਹੋਸਪਿਟਲ ਦਾ ਖਰਚਾ, ਦਵਾਈਆਂ ਦਾ ਖਰਚਾ, ਸਾਰਾ ਕੁਛ। ਪਰ ਜਿਹੜਾ ਤਾਂ ਹੈਲਥ ਇੰਸ਼ੋਰੈਂਸ ਹੋਇਆ ਹੋਊਗਾ, ਉਹਦੇ 'ਚ ਜਿਹੜਾ ਵਾ ਸਾਰਾ ਕੁਛ ਹੁੰਦਾ ਵਾ ਹੋਸਪਿਟਲ ਵਾਲੇ ਹੀ ਕਰਦੇ ਆ। ਕੁਝ ਕੁ ਦਵਾਈਆਂ ਹੁੰਦੀਆਂ ਵਾ ਜਿਹੜੀਆਂ ਤੁਹਾਨੂੰ ਬਾਹਰੋਂ ਲੈਣੀਆਂ ਪੈਂਦੀਆਂ, ਠੀਕ ਆ, ਜਾਂ ਕੁਝ ਇੱਕ ਇਲਾਜ, ਜਿੱਦਾਂ ਦੰਦਾਂ ਦਾ ਇਲਾਜ ਹੋ ਗਿਆ, ਕਾਫੀ ਮਹਿੰਗਾ ਵਾ, ਉਹਦਾ ਇਨਕਲੂਡ ਨਹੀਂ ਹੁੰਦਾ ਵਿੱਚ। ਫਿਰ ਇਹੋ ਜਿਹੀ ਜਿਹੜੀ ਚੀਜ਼ਾਂ ਵਾ, ਅੱਖਾਂ ਦਾ, ਇਹ ਨਹੀਂ ਹੁੰਦਾ ਇਨਕਲੂਡ ਵਿੱਚ। ਇਹ ਜਿਹੜੀਆਂ ਚੀਜ਼ਾਂ ਵਾ, ਇਹ ਫਿਰ ਤੁਹਾਨੂੰ ਜਿਹੜੀਆਂ ਖੁਦ ਪੇ ਕਰਨੀਆਂ ਪੈਂਦੀਆਂ, ਬਟ ਹੈਲਥ ਇੰਸ਼ੋਰੈਂਸ।
ਸੋ ਇਸ ਕਰਕੇ ਜਿਹੜੀ ਸੈਲਰੀ ਆ ਤਕਰੀਬਨ ਤਕਰੀਬਨ ਇੱਥੇ ਸਹੀ ਆ ਬਹੁਤੀਆਂ ਕੰਟਰੀਆਂ ਨਾਲੋਂ ਰੋਮਾਨੀਆ 'ਚ ਸੈਲਰੀ ਸਹੀ ਆ। ਜੇ ਤਾਂ ਤੁਹਾਡੀ ਸੈਲਰੀ ਪੰਜ ਹਜ਼ਾਰ ਤੁਹਾਨੂੰ ਚਾਰ ਹਜ਼ਾਰ ਤੁਹਾਨੂੰ ਬਚ ਰਿਹਾ ਨਾ ਇੱਥੇ, ਰੋਟੀ ਪਾਣੀ ਸਾਰਾ ਕੁਝ ਮਾਲਕ ਦੇ ਰਿਹਾ, ਚਾਰ ਹਜ਼ਾਰ ਜਾਂ ਪੈਂਤੀ ਸੌ, ਤੇ ਯਾਰ ਇਹ ਮੁਲਕ ਛੱਡਣ ਦੀ ਜਿਹੜੀ ਹੈ ਤੁਹਾਨੂੰ ਲੋੜ ਨਹੀਂ ਹੈਗੀ। ਪੰਜਾਹ ਪਚਵੰਜਾ ਹਜ਼ਾਰ ਤੁਹਾਡਾ ਬਣ ਰਿਹਾ, ਤੇ ਜਦ ਕਿ ਪੰਜਾਹ ਪਚਵੰਜਾ ਹਜ਼ਾਰ ਜਿਹੜੇ ਇੱਥੋਂ ਮੁੰਡੇ ਗਏ ਆ ਨਾ, ਜਿਹੜੇ ਇੱਥੋਂ ਭੱਜ ਗਏ ਸਪੇਨ, ਜਿਹੜੇ ਪੋਲੈਂਡ ਗਏ ਆ, ਇਟਲੀ ਗਏ ਆ, ਉਹਨਾਂ ਦਾ ਨਹੀਂ ਬਣਦਾ ਪਿਆ। ਇੱਥੇ ਮਾਲਕ ਤੁਹਾਨੂੰ ਰਹਿਣ ਨੂੰ ਦਿੰਦੇ ਆ, ਖਾਣ ਨੂੰ ਸਾਰਾ ਕੁਛ ਦਿੰਦੇ ਆ, ਸਾਰਾ ਉਹ ਕਰ ਰਹੇ ਆ। ਸੋ ਇਹ ਸੀਗੀ ਸੈਲਰੀ ਵਾਲੇ। ਬਾਕੀ ਅਪਡੇਟ ਮੈਂ ਤੁਹਾਨੂੰ ਅੱਗੇ ਵੀ ਦੱਸ ਦੂੰਗਾ ਸਾਰੀ, ਜਿਹੜੀ ਵੀ ਜੋ ਵੀ ਹੋਈ, ਬਾਕੀ ਜਿੱਦਾਂ ਵੀ ਹੋਇਆ ਮੈਂ ਤੁਹਾਨੂੰ ਸਾਰਾ ਉਹ ਡਿਟੇਲ ਤੁਹਾਨੂੰ ਦੱਸਦਾ ਜਾਊਂਗਾ। ਬਾਕੀ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।